ਹਾਂਜੀ ਸਾਥੀਓ, ਤੁਸੀਂ ਦੇਖ ਰਹੇ ਹੋ KGTV Haryana, ਮੈਂ ਤੁਹਾਡਾ ਸਾਥੀ ਕਸ਼ਮੀਰ ਸਿੰਘ। ਸਾਥੀਓ, ਅਸੀਂ ਅੰਮ੍ਰਿਤਸਰ, ਛੋਟਾ ਅੰਮ੍ਰਿਤਸਰ ਜਿਹਨੂੰ ਕਹਿ ਦਿੰਦੇ, ਅੰਮ੍ਰਿਤਸਰ ਖੁਰਦ ਵੀ ਕਹਿ ਦਿੰਦੇ ਆ, ਉਸ ਪਿੰਡ ਦੇ ਵਿੱਚ ਪਹੁੰਚੇ ਆ। ਨਹੀਂ ਬਾਬਾ ਜੀ, ਤੁਸੀਂ ਇੱਥੇ ਕਿੰਨੇ ਦੇਰ ਚਿਰ ਤੋਂ ਰਹਿ ਰਹੇ ਹੋ?
ਅਸੀਂ ਇੱਥੇ ਇਸ ਸਥਾਨ ਤੇ ਮਤਲਬ ਪਹਿਲਾਂ ਪੁਰਾਣਾ ਪੰਜਾਬ ਚੋਂ ਆਏ ਹਾਂ ਜੀ ਅਸੀਂ ਵੀ।
ਅੱਛਾ।
ਤੇ ਅਸੀਂ ਤੇ ਇਹ ਸ਼ੁਰੂ ਕੰਮ ਹੁਣ ਹੀ ਹੋਇਆ ਵਾ।
ਅੱਛਾ।
ਇਸ ਤੋਂ ਪਹਿਲਾਂ ਨਿਸ਼ਾਨ ਸਾਹਿਬ ਹੈਗਾ ਸੀ। ਇਹ ਆਹ ਮੰਦਰ, ਨਾਲ ਮੰਦਰ ਸੀ ਜੀ ਇਹਦੇ, ਤੇ ਮੰਦਰ ਚੱਲਦਾ ਸੀ ਤੇ ਜਿਵੇਂ ਨਿਸ਼ਾਨ ਸਾਹਿਬ ਵੀ ਚੜਾਉਂਦੇ ਆ ਇਸ ਤੋਂ ਪਹਿਲਾਂ।
ਠੀਕ ਹੈ।
ਤੇ ਹੌਲੀ ਹੌਲੀ ਕਰਦੇ ਕਰਾਉਂਦੇ ਜਿਵੇਂ ਜਿਵੇਂ ਮਹਾਰਾਜ ਨੇ ਸੁੱਧ ਬੁੱਧ ਬਖਸ਼ੀ, ਉਵੇਂ ਉਵੇਂ ਅੱਜ ਕਾਰਜ ਸ਼ੁਰੂ ਕਰਤਾ ਜੀ ਇਮਾਰਤਾਂ ਦਾ ਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਿਸ਼ਾਨ ਸਾਹਿਬ ਜੀ ਇੱਥੇ ਪਹਿਲੋਂ ਦੇ ਚੜ੍ਹੇ ਸੀ, ਹਨਾ?
ਹਾਂਜੀ, ਹਾਂਜੀ।
ਇਹ ਚੜ੍ਹਾਏ ਕਿ ਸਿੰਘਾਂ ਨੇ ਚੜ੍ਹਾਇਆ ਹੋਏਗਾ।
ਹਾਂਜੀ, ਹਾਂਜੀ।
ਤੇ ਬਾਕੀ ਇੱਥੇ ਕੀ ਤੁਸੀਂ ਦੱਸਿਆ ਕਿ ਜਿਵੇਂ ਇੱਥੇ ਬਹੁਤ ਜਗ੍ਹਾ ਬੇਕਾਰ ਸੀ, ਇਹ ਬਹੁਤ ਘਾਹ, ਵੱਡਾ ਵੱਡਾ ਘਾਹ ਸੀ, ਹਨਾ?
ਉਧਰ ਉਹ ਡੱਬ ਵੇਖ ਹੀ ਰਹੋਗੇ ਜੀ, ਉਸ ਹਿਸਾਬ ਨਾਲ ਜੀ।
ਅੱਛਾ, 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 ਅੱਛਾ।
ਹਾਂਜੀ, ਹਾਂਜੀ।
ਇਹ ਤੁਹਾਨੂੰ ਬਜ਼ੁਰਗਾਂ ਨੇ ਦੱਸਿਆ ਜੀ?
ਹਾਂਜੀ, ਹਾਂਜੀ, ਬਜ਼ੁਰਗਾਂ ਨੇ ਦੱਸਿਆ ਜੀ।
ਚਲੋ, ਧੰਨਵਾਦ ਜੀ। ਜਿਵੇਂ ਕਿ ਇਹ ਸਿੰਘ ਤੁਸੀਂ ਦੇਖ ਸਕਦੇ ਹੋ, ਇਹ ਕਿਵੇਂ ਦੇ ਹਾਲਾਤਾਂ 'ਚ ਰਹਿ। ਵੀਰ ਜੀ, ਇੱਧਰ ਦਿਖਾ ਦਿਓ ਕਿ ਪੱਲੀਆਂ ਲੱਗੀਆਂ ਹੋਈਆਂ ਸਾਈਡ ਤੇ, ਇੱਧਰ ਆ ਕੇ ਦਿਖਾ ਦਿਓ ਵੀਰ ਜੀ। ਇਹ ਤੁਸੀਂ ਦੇਖ ਸਕਦੇ ਹੋ ਪੱਲੀਆਂ ਲੱਗੀਆਂ ਜਿੱਥੇ ਰਹਿ ਰਹੇ ਆ। ਜਿਵੇਂ ਕਿ ਇਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਨਹੀਂ ਕੀਤਾ, ਸਿਰਫ ਪੋਥੀ ਲਿਆਉਂਦੇ ਆ, ਕਿਉਂਕਿ ਇਹ ਮਜਬੂਰੀ ਆ ਇਹਨਾਂ ਦੀ। ਇਹ ਪੋਥੀ ਲਿਆਉਂਦੇ ਇੱਥੇ ਪੜ੍ਹ ਕੇ ਸਵੇਰੇ ਸ਼ਾਮ, ਸੁਬਾਹ ਸ਼ਾਮ ਪੜ੍ਹ ਕੇ ਤੇ ਉਹ ਬਾਅਦ ਵਿੱਚ ਘਰੇ ਚਲੇ ਜਾਂਦੇ ਆ, ਲੈ ਜਾਂਦੇ ਪੋਥੀ ਨਾਲ ਹੀ। ਇਹ ਅੰਦਰੋਂ ਵੀ ਦਿਖਾ ਦਿਓ ਵੀਰ ਜੀ। ਤੇ ਤੁਸੀਂ ਦੇਖ ਸਕਦੇ ਹੋ ਜਿੱਥੇ ਰਹਿ ਰਹੇ ਸਾਡੇ ਗ੍ਰੰਥੀ ਸਿੰਘ ਇੱਥੋਂ। ਤੇ ਸਾਥੀਓ, ਕਈ ਵਾਰੀ ਸਿੱਖੀ ਦਾ ਪਿੱਛੇ ਜਾਣ ਦਾ ਕਾਰਨ ਇਹ ਵੀ ਹੈ, ਜਿਵੇਂ ਕਿ ਰੈਗੂਲਰ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ ਕਿ ਜਿਹੜੇ ਸਿੰਘ ਆ ਸਾਡੇ, ਜਿਹੜੇ ਪਾਠੀ ਸਿੰਘ ਆ ਗੁਰੂ ਘਰ ਦੇ ਵਿੱਚ ਜਿਹੜੇ ਸੇਵਾ ਕਰਦੇ ਆ ਗੁਰੂ ਘਰਾਂ 'ਚ, ਉਹ ਕਿਉਂ ਉਹਨਾਂ ਪਿੱਛੇ ਰਹਿ ਜਾਂਦੇ, ਜਦੋਂ ਕਿ ਉਹਨਾਂ ਦੀ ਮੇਨ ਸੇਵਾ ਹੈ ਗੁਰੂ ਘਰ ਦੀ। ਕਿਉਂਕਿ ਆਪਾਂ ਪਿੰਡ ਦਾ ਜਿਵੇਂ ਸਰਪੰਚ ਨੂੰ ਮੰਨਦੇ, ਐਵੇਂ ਹੀ ਉਹ ਵੀ ਮੁਖੀ ਆ ਇੱਕ। ਪਰ ਉਹਨਾਂ ਦੇ ਹਾਲਾਤ ਕਿਵੇਂ, ਉਹਨਾਂ ਦੀ ਤਨਖਾਹਾਂ ਬਹੁਤ ਘੱਟ ਹੁੰਦੀਆਂ। ਸ਼ਾਇਦ ਇਹੀ ਕਾਰਨ ਹੈ ਕਿ ਸਾਡੇ ਨੌਜਵਾਨ ਹੁਣ ਸਿੱਖ ਨਹੀਂ ਬਣਨਾ ਚਾਹੁੰਦੇ। ਤੇ ਸਾਥੀਓ, ਅਸੀਂ ਵਾਰੀ-ਵਾਰੀ ਇਹ ਅਪੀਲ ਕਰਦੇ ਕਿ ਇਹ ਗੁਰੂ ਘਰ ਦੀ ਸੇਵਾ ਹੈ। ਇੱਥੇ ਤੁਸੀਂ ਬਾਬਾ ਜੀ ਦਾ, ਬਾਬਾ ਤੁਸੀਂ ਆਪਣਾ ਨੰਬਰ ਦੇ ਦਿਓ ਤਾਂ ਕਿ ਕੋਈ ਵੀ ਸਾਥੀ ਜਿਹੜਾ ਸੇਵਾਦਾਰ ਸੇਵਾ ਕਰਨੀ ਚਾਹੁੰਦਾ ਹੋਵੇ ਤੁਹਾਡੇ ਨਾਲ ਸੰਪਰਕ ਕਰ ਸਕੇ।
9306163011 ਜੀ, ਆਪਣਾ ਫੋਨ ਨੰਬਰ ਆ ਜੀ।
ਕੀ ਨਾਮ ਤੁਹਾਡਾ?
ਜਸਕਰਨ ਸਿੰਘ ਜੀ।
ਜਸਕਰਨ ਜੀ। ਇਹ ਸਾਥੀਓ ਆਜੋ, ਅੱਗੇ ਆਜੋ ਵੀਰ ਜੀ, ਅੱਗੇ ਤੇ ਤੁਹਾਨੂੰ ਦਿਖਾ ਦਿੰਦੇ। ਇੱਥੇ ਨਾ ਗੋਗਾ ਪੀਰ ਦਾ ਇਹ ਮੇਲਾ ਲੱਗਦਾ ਸੀ ਪਹਿਲੇ, ਪਿੱਛੇ ਤੁਸੀਂ ਦੇਖ ਸਕਦੇ ਹੋ ਮੰਦਿਰ। ਇਹ ਸਾਥੀਓ, ਇਹ ਮੰਦਿਰ, ਇੱਥੇ ਗੋਗਾ ਪੀਰ ਜੀ ਦਾ ਮੇਲਾ ਲੱਗਦਾ ਤੇ ਇੱਥੇ ਨਿਸ਼ਾਨ ਸਾਹਿਬ ਵੀ ਚੜ੍ਹਾਏ ਹੋਏ ਆ ਬਾਬਾ ਜੀਵਨ ਸਿੰਘ। ਇੱਧਰ ਆ ਜਾਓ ਵੀਰ ਜੀ, ਇੱਧਰ ਦਿਖਾ ਦਈਏ। ਇਹ ਤੁਸੀਂ ਦੇਖ ਸਕਦੇ ਹੋ, ਇੱਧਰ ਅਸੀਂ ਦਿਖਾ ਦਈਏ ਤੁਹਾਨੂੰ ਇਹ ਹਾਲਾਤ ਆ। ਇੱਧਰ ਆ ਜਾਓ ਵੀਰ, ਇਹ ਦੇਖੋ ਪੱਲੀਆਂ ਲਾਈਆਂ ਹੋਈਆਂ ਬਾਬਾ ਜੀ, ਛੋਟੀ ਜਿਹੀ ਝੁੱਗੀ ਕਹਿ ਸਕਦੇ। ਬਾਬਾ ਜੀਵਨ ਸਿੰਘ ਜੀ ਦਾ ਇਹ ਨਾਂ ਤੇ ਗੁਰੂ ਘਰ ਆ, ਰੰਗਰੇਟੇ ਗੁਰੂ ਕੇ ਬੇਟੇ। ਇਹ ਸਾਥੀਓ, ਤੁਸੀਂ ਸੰਪਰਕ ਕਰ ਸਕਦੇ ਹੋ ਗੁਰੂ ਘਰ ਨੂੰ, ਇਹਨੂੰ ਸੇਵਾ ਵੱਧ ਤੋਂ ਵੱਧ ਕਰੋ ਤਾਂ ਕਿ ਇਹ ਗੁਰੂ ਘਰ ਸੰਗਤ ਹੋਰ ਵੱਧ ਸਕੇ, ਕਿਉਂਕਿ ਬਾਬਾ ਜੀ ਦੇ ਆਪਦੇ ਹਲੇ ਫਿਲਹਾਲ ਤੇ ਬਾਬਾ ਜੀ ਆਪ ਇਹ ਝੁੱਗੀ ਦੇ ਵਿੱਚ ਰਹਿ ਰਹੇ ਆ। ਤੇ ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।